ਸਾਰੇ ਪ੍ਰਬੰਧਕਾਂ ਨੂੰ ਮੁਬਾਰਕਬਾਦ। ਲਓ ਸਾਹਮਣੇ ਸ਼ਹਿਜ਼ਾਦ ਆ ਗਿਆ। ਇਹ ਵੀ ਕੁਲਵੰਤ ਕਾਂਤੀ, ਤੇਰਾ ਵੀ ਦਿਲੋਂ ਧੰਨਵਾਦ ਕਰਦੇ ਆ। ਲਓ ਪੰਜ ਹਜ਼ਾਰ ਦੀ ਰੇਡ ਪੈ ਰਹੀ ਆ। ਚਾਰ ਜਾਫੀ ਤਿਆਰ ਬਰ ਤਿਆਰ, ਪੱਟਾਂ ਦੇ ਵੱਜਦੀਆਂ ਹੋਈਆਂ ਥਾਪੀਆਂ, ਕੌਣ ਬੱਲੇ ਬੱਲੇ ਕਰਾਵੇਗਾ? ਚਾਰੇ ਪਿੱਛੇ ਵੱਲ ਹਟਦੇ ਹੋਏ। ਆਓ ਸ਼ਾਜੀ ਕਦੇ ਇੱਧਰ ਵੱਧਦਾ, ਕਦੇ ਉੱਧਰ ਅੱਗੇ ਵੱਲ ਵੱਧਦਾ। ਚੱਲਦਾ ਹੋਇਆ ਫਾਈਨਲ, ਬੈਸਟਾਂ ਨੂੰ ਮੋਟਰਸਾਈਕਲ, ਮੋਟਰਸਾਈਕਲ। ਲਓ ਪਿੰਦੂ, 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 ਪਿੰਦੂ ਸੀਚੇ ਵਾਲੀਆ ਕਹਿੰਦੇ ਪੰਜ ਹਜ਼ਾਰ ਦਾ ਜਫਾ ਲਾਉਣ ਲੱਗਾ। ਲਓ ਦੋ ਖਿਡਾਰੀਆਂ ਦੇ ਦਰਮਿਆਨ ਕਬੱਡੀ, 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 ਕਬੱਡੀ। ਆਓ ਬੱਲੇ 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 ਬੱਲੇ, ਦੁਨੀਆ ਨੱਚ ਪਈ, ਭੰਗੜੇ ਪੈ ਗਏ।
ਆਓ ਕਹਿੰਦੇ ਇੱਕ ਨੇ ਜੱਫਾ ਲਾਤਾ ਤੇ ਨਾਲ ਦੇ ਉਹਨਾਂ ਟਾਈਮ ਕਈ ਗਏ ਨੇ।
ਯੂ ਐਸ ਏ ਦੇ ਵੱਲੋਂ ਹੁਣ ਤੋਂ ਲੈ ਕੇ ਸ਼ਾਜੀ ਸ਼ਕਰਪੁਰ ਦੀਆਂ ਤਿੰਨ ਰੇਡਾਂ ਪੰਜ ਹਜ਼ਾਰ ਦੀਆਂ ਤੇ ਹੁਣ ਤੋਂ ਲੈ ਕੇ ਨਵੇਂ ਪਿੰਡੀਏ ਕਮਲ ਦੀਆਂ ਤਿੰਨ ਰੇਡਾਂ ਪੰਜ ਹਜ਼ਾਰ ਦੀਆਂ ਹਵਨ ਭੁੱਲਰ ਯੂ ਐਸ ਏ ਦੇ ਵੱਲੋਂ। ਲਓ ਸਾਹਮਣੇ ਬੂਰੀਆ ਕਬੱਡੀ ਪਾਉਣ ਦੇ ਲਈ ਵਾਧਾ ਹੈ। ਚਾਰਾਂ ਦੇ ਵਿੱਚੋਂ ਸੀਚੇ ਵਾਲੀਆਂ ਫੇਰ, ਆਓ ਸੀਚੇ ਵਾਲੀਆਂ ਫੇਰ। ਆਓ ਦੋ ਖਿਡਾਰੀਆਂ ਦੇ ਦਰਮਿਆਨ ਟੱਕਰ ਸਿਰੇ ਦੀ ਆ। ਬੈਸਟਾਂ ਨੂੰ ਮੋਟਰਸਾਈਕਲ। ਆਓ ਬੱਲੇ ਬੱਲੇ ਹੋਈ ਪਈ ਆ। ਲਓ ਕਬੱਡੀ, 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 ਕਬੱਡੀ। ਆਓ ਸੀਚੇ ਵਾਲਿਆ ਕਹਿੰਦੇ ਦੁਨੀਆ ਨਚਾਈ ਜਾਂਦਾ।
ਆਓ ਦੁਨੀਆ ਨਚਾਈ ਜਾਂਦਾ, ਤਾੜੀਆਂ ਮਰ ਰੇਡਰ ਦੇ ਹਿੱਸੇ ਜੁੜਦਾ ਹੋਇਆ। ਅਗਲੀ ਕਬੱਡੀ ਆਓ ਕਹਿੰਦੇ ਸ਼ਾਜੀ ਮੇਰੇ ਮਿੱਤਰੋ, ਆਓ ਧਰਤੀ ਹੈ ਕਹਿੰਦੇ ਸ਼ਕਰਪੁਰ ਦੀ, ਫਕੀਰ ਸੈਣ ਦੇ ਕਹਿੰਦੇ ਚਾਰ ਪੁੱਤਾਂ ਦਾ ਨਾਂ ਚੱਲਦਾ ਮੇਰੇ ਮਿੱਤਰੋ। ਉਹ ਕਹਿੰਦੇ ਚਾਰਾਂ ਨੇ ਕੌਡੀ, ਉਹ ਕੌਡੀ ਕੌਡੀ ਕੌਡੀ, ਉਹ ਦੁਨੀਆ ਨੂੰ ਦੱਸਿਆ ਵੀ ਕਿਵੇਂ ਗਰੀਬੀ ਦਾ ਹੱਲ ਹੋ ਸਕਦਾ, ਕਿਵੇਂ ਗਰੀਬੀ ਘਰੋਂ ਨਿਕਲ ਸਕਦੀ ਹੈ। ਉਹ ਦੁਨੀਆ ਨੂੰ ਦੱਸਿਆ ਮੇਰੇ ਮਿੱਤਰੋ, ਇਹ ਮਿਹਨਤਾਂ ਵਾਲੇ ਆ ਕਿ ਜਿੱਦਬਾਜੀ ਵਿੱਚ ਛੱਡੇ ਤਖਤ ਹਜ਼ਾਰੇ ਜਾਂਦੇ ਨੇ, ਮਾੜਾ ਹੋਵੇ ਟਾਈਮ। ਇੱਕ ਵਾਰੀ ਪਿੰਦੂ ਕਹਿੰਦਾ ਲੋਕਾਂ ਨੂੰ ਕਹਿ ਦੇ ਕਿ ਬੈਠ ਕੇ ਜੇ ਛਤਰੀ ਤੇ ਉੱਡ ਗਈ ਕਬੂਤਰੀ, ਉਹ ਦਸਵਾਂ ਸ਼ਿਕਾਰੀ ਜੱਟਾ ਕਿਹੜੇ ਕੰਮ ਦਾ।
ਕਿਹੜੇ ਕੰਮ ਦਾ? ਆਓ ਸੀਚੇ ਵਾਲੀ।